ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਅੱਜ ਦੀ ਵੀਡੀਓ ਰਹਿਣੀ ਹੈ ਜੀ ਡਿਜੀਟਲ ਪ੍ਰਿੰਟ burberry ਦੇ, pure georgette ਦੇ ਡਿਜੀਟਲ ਪ੍ਰਿੰਟ। ਤੇ ਪ੍ਰਿੰਟ ਜਿਹੜੇ burberry ਦੇ ਆਏ ਆ, ਦੋ ਆਏ ਆ ਜੀ ਡਿਜ਼ਾਈਨ 2150 ਵਾਲੇ। ਇੱਕ ਆਈਟਮ ਆਈ ਹੈ ਪ੍ਰਿੰਟ ਦੇ ਉੱਤੇ ਸਾਰਾ ਹੈਂਡ ਵਰਕ 2680। ਸਾਰੇ ਰੇਂਜ ਦੇ ਲੈ ਕੇ ਆਇਆ, ਪਿਓਰ ਵਿਸਕੋਸ georgette ਦੇ ਡਿਜੀਟਲ ਪ੍ਰਿੰਟ ਆਰੀ ਵਰਕ ਵਾਲੇ। ਸੋ ਵੀਡੀਓ ਪੂਰੀ ਐਂਡ ਤੱਕ ਦੇਖਿਓ। ਸਭ ਨੂੰ ਮੇਰੀ ਰਿਕੁਐਸਟ ਹੈ, ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੇਂ ਤੋਂ ਨਵੇਂ ਡਿਜ਼ਾਈਨਰ ਸੂਟ ਲੈ ਕੇ ਆ ਰਹੇ ਹਾਂ ਔਰ ਸਾਡੇ ਚੈਨਲ ਤੇ ਤੁਹਾਨੂੰ ਨਵੀਂ ਤੋਂ ਨਵੀਂ ਵੈਰਾਈਟੀ ਮਿਲੇਗੀ ਔਰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲੇਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਜਰੂਰ ਪ੍ਰੈਸ ਕਰਨਾ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲੇ। ਸੋ ਲਓ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਪ੍ਰੋਪਰ ਤੁਹਾਨੂੰ ਪਹਿਲੀ ਆਈਟਮ ਦਿਖਾਉਂਦੇ ਹਾਂ। Pure burberry digital ਪ੍ਰਿੰਟ ਆ ਰਿਹਾ ਜੀ, ਉੱਪਰ ਪਿਓਰ ਮਸਲੀਨ ਦੀ ਬਾਟਮ ਆ ਰਹੀ ਹੈ ਨਾਲ ਮੈਚਿੰਗ, ਨਾਲ ਆ ਰਿਹਾ ਜੀ ਡਿਜੀਟਲ ਪ੍ਰਿੰਟ ਦਾ ਦੁਪੱਟਾ। ਇਹਦੇ ਰੰਗ ਲੈ ਕੇ ਆਇਆ, ਸਾਰੇ ਨਵੇਂ ਰੰਗ ਆਏ ਆ ਔਰ ਇਹਦਾ ਪ੍ਰਾਈਸ ਰਹੇਗਾ ਜੀ 2150 ਰੁਪਏ। ਆਈਟਮ ਚੈੱਕ ਕਰੋ ਕਿੰਨੀ ਸ਼ਾਨਦਾਰ ਆ ਔਰ ਇਸ ਟਾਈਮ ਦਾ ਟੌਪ ਸੇਲਿੰਗ ਡਿਜ਼ਾਈਨ ਆ ਜੀ ਸਾਡੇ ਸਟੋਰ ਦਾ ਔਰ ਇਹਦੇ ਸਾਰੇ ਰੰਗ ਨਵੇਂ ਲੈ ਕੇ ਆਇਆ। ਚੈੱਕ ਕਰੋ, ਸੈਕਿੰਡ ਸ਼ੇਡ ਆ ਰਿਹਾ ਜੀ air force blue colour. Colour ਦੇਖੋ ਕਿੰਨਾ ਲਾਜਵਾਬ ਹੈ, ਟੌਪ ਸੇਲਿੰਗ ਸ਼ੇਡ। ਔਰ ਆ ਆ ਰਿਹਾ ਇਸ ਦਾ burberry ਦਾ ਹੀ ਦੁਪੱਟਾ। ਸੋ ਜੇ ਇਸ ਟਾਈਮ ਕਿਸੇ ਫੈਬਰਿਕ ਡਿਮਾਂਡ ਹੈ ਸਭ ਤੋਂ ਜ਼ਿਆਦਾ ਤਾਂ ਉਹ ਹੈਗੀ ਹੈ burberry. burberry ਸਭ ਤੋਂ ਜ਼ਿਆਦਾ ਫੈਬਰਿਕ ਡਿਮਾਂਡ ਹੈ। ਔਰ ਚੈੱਕ ਕਰੋ ਜੀ, ਥਰਡ ਕਲਰ ਆ ਰਿਹਾ ਇਸ ਦਾ, ਮਾਊਸ ਜਿਹਾ ਸ਼ੇਡ ਆ, ਨਵਾਂ ਸ਼ੇਡ ਹੈ, ਥੋੜੀ ਪਿਸਤਾ ਟੋਨ ਜੀ ਕਰਦੀ ਹੈ, ਯੂਨੀਕ ਸ਼ੇਡ ਹੈ, ਅਲਟੀਮੇਟ ਸ਼ੇਡ ਹੈ। ਪਰ ਕਿਵੇਂ ਲੱਗਿਆ ਆਰਟੀਕਲ?
ਬਹੁਤ ਸੋਹਣਾ ਜੀ।
ਲੋ ਜੀ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਲੋ ਜੀ, ਇੱਕ ਆ ਰਿਹਾ ਗਾਜ਼ਰੀ ਸ਼ੇਡ, ਕਲਰ ਦੇਖੋ ਕਿੰਨਾ ਲਾਜਵਾਬ ਹੈ ਜੀ। ਸਾਰੇ ਸਾਰੇ ਰੰਗ ਤੁਹਾਨੂੰ ਮੈਂ ਓਪਨ ਕਰਕੇ ਦਿਖਾਊਂਗਾ, ਵੀਡੀਓ ਪੂਰੀ ਐਂਡ ਤੱਕ ਦੇਖਿਓ। georgette ਦੇ ਆਰੀ ਵਰਕ ਵਾਲੇ ਵੀ ਨਵੇਂ ਪ੍ਰਿੰਟ ਆਏ ਆ, ਉਹ ਵੀ ਵੀਡੀਓ 'ਚ ਦਿਖਾ ਕੇ ਜਾਊਂਗਾ। ਸੋ ਚੀਜ਼ਾਂ ਇੱਕ ਤੋਂ ਇੱਕ ਆਈਆਂ ਨੇ। ਆਹ ਚੈੱਕ ਕਰੋ ਜੀ, ਇਸ ਦਾ ਇੱਕ ਸ਼ੇਡ ਆ ਰਿਹਾ ਆਹ ਵਾਲਾ ਸਕਾਈ ਬਲੂ ਸ਼ੇਡ ਜੀ। ਕਲਰ ਦੇਖੋ ਕਿੰਨਾ ਜ਼ਬਰਦਸਤ ਹੈ। ਸਾਰੇ ਰੰਗ ਟੌਪ ਕਲਾਸ ਆ, ਸਾਰੇ ਰੰਗ ਬਹੁਤ ਸੋਹਣੇ ਆ, ਡਿਫਰੈਂਟ ਸ਼ੇਡ ਆ। ਲੋ ਜੀ, ਇੱਕ ਆ ਰਿਹਾ orange shade. Colour ਮੈਂ ਤੁਹਾਨੂੰ ਕੱਲਾ ਕੱਲਾ ਓਪਨ ਕਰਕੇ ਦਿਖਾਊਂਗਾ, ਤੁਸੀਂ ਆਪਦਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ ਹੈ। ਸਾਡੇ ਦੋ ਨੰਬਰ ਆ, ਪਹਿਲਾਂ ਆਪਣੇ ਫੋਨ 'ਚ ਸੇਵ ਕਰ ਲਓ, 78370 15332, 8528300084। ਸਭ ਨੂੰ ਮੇਰੀ ਰਿਕੁਐਸਟ ਹੈ ਕਿ ਸਾਨੂੰ ਕਾਲ ਘੱਟ ਕਰੋ, WhatsApp ਤੇ ਹੀ ਮੈਸੇਜ ਕਰੋ ਜ਼ਿਆਦਾ ਤੋਂ ਜ਼ਿਆਦਾ। ਕਈ ਵਾਰੀ ਐਂ ਹੁੰਦਾ ਕਾਲ ਕੰਟੀਨਿਊ ਆਈ ਜਾਂਦੀਆਂ ਨੇ, ਆਈ ਜਾਂਦੀਆਂ ਨੇ, ਪਿਕ ਨਹੀਂ ਹੁੰਦੀਆਂ। ਸੋ ਇਸ ਕਰਕੇ ਅਸੀਂ WhatsApp ਤੇ ਸਭ ਦੇ ਰਿਪਲਾਈ ਕਰਦੇ ਹਾਂ। ਸੋ ਸਭ ਦੇ WhatsApp ਤੇ ਰਿਪਲਾਈ ਹੁੰਦੇ ਆ। ਸੋ ਆਪਦਾ ਆਰਡਰ ਕਰਨਾ ਤੁਸੀਂ WhatsApp ਤੇ ਕਰਨਾ, ਕੋਈ ਵੀ ਇਨਕੁਆਰੀ ਲੈਣੀ ਹੈ, ਕੋਈ ਵੀ ਡਿਟੇਲ ਚਾਹੀਦੀ ਹੈ ਤੁਹਾਨੂੰ, WhatsApp ਤੇ ਮੈਸੇਜ ਕਰੋ, ਤੁਹਾਨੂੰ ਸਾਰੀ ਡਿਟੇਲ ਮਿਲ ਜੂਗੀ। ਆਹ ਚੈੱਕ ਕਰੋ, ਆਹ ਆ ਰਿਹਾ orange shade. ਇੱਕ ਆ ਰਿਹਾ ਜੀ ਪਿਓਰ ਦਾ ਫਰੋਜ਼ੀ ਕਲਰ। ਕਲਰ ਦੇਖੋ, ਸਾਰੇ ਕਲਰ ਲਾਜਵਾਬ ਆ ਜੀ, ਜਿਹੜਾ ਮਰਜ਼ੀ ਰੰਗ ਬਾਏ ਕਰ ਲਓ, ਸੁਪਰ ਹਿੱਟ ਸ਼ੇਡ ਆ। ਆ ਦੇਖੋ, ਇੱਕ ਆ ਰਿਹਾ ਫਰੋਜ਼ੀ ਸ਼ੇਡ ਔਰ ਇੱਕ ਆ ਰਿਹਾ ਯੈਲੋ ਸ਼ੇਡ। ਕਲਰ ਦੇਖੋ ਇੱਕ ਤੋਂ ਇੱਕ, ਜਿਹੜਾ ਮਰਜ਼ੀ ਰੰਗ ਬਾਏ ਕਰ ਲਓ। ਸੂਟ ਸੋਹਣੇ ਲੱਗੇ ਲਾਈਕ ਕਮੈਂਟ ਜ਼ਰੂਰ ਕਰਿਓ, ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਮੇਰੀ ਸਭ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਆਹ ਚੈੱਕ ਕਰੋ, ਆਹ ਲਓ, ਇੱਕ ਪ੍ਰਿੰਟ ਆ ਰਿਹਾ ਜੀ ਆਹ ਵਾਲਾ, ਬੜਾ ਜ਼ਬਰਦਸਤ ਪ੍ਰਿੰਟ ਹੈ।
ਸੁਪਰ ਹਿੱਟ ਪ੍ਰਿੰਟ ਆ ਜੀ। ਇਸ ਟਾਈਮ burberry ਫੁੱਲ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਫੈਬਰਿਕ ਇਹ, ਔਰ ਫੁੱਲ ਟ੍ਰੈਂਡਿੰਗ ਦੇ ਵਿੱਚ ਪ੍ਰਿੰਟ ਚੱਲ ਰਹੇ ਨੇ ਇਹਨਾਂ ਦੇ। ਕੋਈ ਵੀ ਪ੍ਰਿੰਟ ਬਾਏ ਕਰ ਲਿਓ, ਇਹਦੇ ਡਿਜ਼ਾਈਨ ਸਾਰੇ ਸੋਹਣੇ ਲੈ ਕੇ ਆਇਆ। ਲਓ ਜੀ, ਆਹ ਚੈੱਕ ਕਰੋ ਕਲਰ। ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਕਲਰ ਦੇਖੋ, ਇਹਦੇ ਰੰਗ ਆ ਗਏ ਸਾਰੇ 2150 ਵਾਲੇ ਦੇ। ਇਹਦਾ ਸੈਕਿੰਡ ਡਿਜ਼ਾਈਨ ਤੁਹਾਨੂੰ ਮੈਂ ਦਿਖਾਣਾ ਓਪਨ ਕਰਕੇ ਪ੍ਰੋਪਰ। ਸੈਕਿੰਡ ਡਿਜ਼ਾਈਨ ਦੇ ਵੀ ਬੜੇ ਪਿਆਰੇ ਰੰਗ ਲੈ ਕੇ ਆਇਆ, ਉਹ ਦਿਖਾਣਾ ਤੁਹਾਡਾ ਦੂਜਾ। ਆ ਲਓ, ਇੱਕ ਪ੍ਰਿੰਟ ਆਏਗਾ ਜੀ ਆਹ ਵਾਲਾ ਇਹਦੇ ਵਿੱਚ, ਇਹ ਵੀ 2150 ਰੁਪਏ ਦੀ ਰੇਂਜ ਚ ਆਊਗਾ ਜੀ। ਇਹਦੇ ਵੀ ਸਾਰੇ ਰੰਗ ਨਵੇਂ ਲੈ ਕੇ ਆਇਆ, ਮਤਲਬ ਕਿ ਪ੍ਰਿੰਟ ਐਦਾਂ ਦਾ ਸਿਮਿਲਰ ਜਿਹਾ ਪ੍ਰਿੰਟ ਹੈ, ਪਰ ਥੋੜੀ ਡਿਜ਼ਾਈਨਿੰਗ ਚੇਂਜ ਹੈ ਇਹਦੀ। ਇਹਦੇ ਕਲਰ ਬੜੇ ਪਿਆਰੇ ਆ। ਆਹ ਚੈੱਕ ਕਰੋ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਸਾਰੇ ਰੰਗ ਸੋਹਣੇ ਲੈ ਕੇ ਆਇਆ। ਆ ਲਓ, ਇਸ ਟਾਈਮ ਦਾ ਸੁਪਰ ਹਿੱਟ ਪ੍ਰਿੰਟ ਹੈ ਜੀ, ਸੁਪਰ ਹਿੱਟ। ਕਲਰ ਦੇਖੋ ਇੱਕ ਤੋਂ ਇੱਕ, ਸਾਰੇ ਰੰਗ ਸੁਪਰ ਹਿੱਟ ਨੇ, ਜਿਹੜਾ ਮਰਜ਼ੀ ਕਲਰ ਬਾਏ ਕਰ ਲਿਓ। 2150 ਰੁਪਏ ਪ੍ਰਾਈਸ ਰਹੇਗਾ ਇਹਦਾ ਵੀ। ਸੋ ਲਾਜਵਾਬ ਪ੍ਰਿੰਟ ਲੈ ਕੇ ਆਇਆ ਜੀ, Pure burberry, Pure burberry. ਮੈਂ ਕਹਿੰਦਾ ਇੰਨੀ ਕੁਆਂਟੀਟੀ ਦੇ ਵਿੱਚ ਕਿਤੋਂ ਵੀ ਸਟਾਕ ਨਹੀਂ ਮਿਲਣਾ ਜਿੰਨੀ ਕੁਆਂਟੀਟੀ ਤੁਹਾਡੇ ਵਾਸਤੇ ਮੈਂ ਲੈ ਕੇ ਆ ਰਿਹਾ, ਜਿੰਨੀ ਕੁਆਂਟੀਟੀ ਵਿੱਚ ਤੁਹਾਡੇ ਕਲਰ ਬਣਵਾ ਰਿਹਾ। ਸੋ ਕਿਉਂਕਿ ਤੁਹਾਡਾ ਪਿਆਰ ਮਿਲ ਰਿਹਾ, ਤੁਹਾਡੇ ਪਿਆਰ ਕਰਕੇ ਆ ਸਭ ਇਹ। ਸੋ ਤੁਹਾਡਾ ਪਿਆਰ ਹੀ ਇੰਨਾ ਮਿਲ ਰਿਹਾ। ਸੋ ਨਹੀਂ ਤਾਂ ਇਹ ਮੇਰੇ ਹਿਸਾਬ ਨਾਲ ਪ੍ਰਗਟ ਕਿੰਨੇ ਸੂਟ ਆਏ ਹੋਣੇ ਆਪਣੇ ਕੋਲੋਂ? 15 ਤੇ 20, 35 40 ਰੰਗ ਆਏ ਨੇ ਨਵੇਂ। 35 40 ਰੰਗ ਥੋੜੇ ਨਹੀਂ ਹੁੰਦੇ ਜੀ। ਸੋ ਮੈਂ ਕਹਿੰਦਾ 12 13 ਰੰਗ ਬਣਦੇ ਆ ਮੇਨ, ਆਪਾਂ 35 40 ਕਲਰ ਬਣਵਾਏ ਨੇ ਸਾਰੇ ਨਵੇਂ। ਜਿਹੜਾ ਮਰਜ਼ੀ ਰੰਗ ਲੈ ਲਿਓ, ਜਿਹੜਾ ਮਰਜ਼ੀ, ਇੰਨੀ ਗਾਰੰਟੀ ਦੇਣਾ ਤੁਹਾਡੇ ਰੰਗ ਨਹੀਂ ਹੋਣੇ ਇਹੋ ਜਿਹੇ। ਸਾਰੇ ਰੰਗ ਟੌਪ ਕਲਾਸ ਲੈ ਕੇ ਆਇਆ। ਚੈਰੀ ਸ਼ੇਡ ਦੇਖੋ ਕਿੰਨਾ ਪਿਆਰਾ ਹੈ। ਸੋ ਕਲਰ ਆਪਦਾ ਕੋਈ ਵੀ ਬਾਏ ਕਰ ਲਿਓ, 2150 ਰੁਪਏ ਪ੍ਰਾਈਸ ਰਹੇਗਾ। ਰੰਗ ਦੇਖੀ ਚੱਲੋ ਸਾਰੇ, ਮੈਂ ਕਹਿੰਦਾ ਨਵੇਂ ਤੋਂ ਨਵਾਂ ਰੰਗ ਹੈ ਜੀ, ਨਵੇਂ ਤੋਂ ਨਵਾਂ। ਤੁਸੀਂ ਕਹਿਣਾ ਭਾਜੀ ਕਿਹੜਾ ਲਈਏ ਕਿਹੜਾ ਨਾ ਲਈਏ, ਇਸ ਤਾਂ ਕਨਫਿਊਜ਼ ਹੀ ਹੋ ਗਏ। ਆਹ ਚੈੱਕ ਕਰੋ, ਸਾਰੇ ਰੰਗ ਸੋਹਣੇ ਆ, ਜੀ ਕਰਦਾ ਸਾਰੇ ਹੀ ਲੈ ਲਈਏ, ਸਾਰੇ ਰੰਗ ਸੋਹਣੇ ਆ ਜੀ। ਆਹ ਚੈੱਕ ਕਰੋ, ਟੌਪ ਕਲਾਸ ਕਲਰ ਔਰ ਪ੍ਰਿੰਟ ਤਾਂ ਹੈ ਹੀ ਲਾਜਵਾਬ ਹੈ ਜੀ। ਪੂਰੀ 2.5 ਮੀਟਰ ਦੀ ਸ਼ਰਟ ਹੋਏਗੀ, 3 ਮੀਟਰ ਦੀ ਬਾਟਮ ਹੋਏਗੀ, ਜਾਂ 2.5 ਮੀਟਰ ਦੀ ਬਾਟਮ ਆਉਂਦੀ ਹੈ ਜਾਂ 3 ਦੀ ਆਉਂਦੀ ਹੈ, 2.5 ਤੋਂ ਪਲੱਸ ਹੀ ਆਉਂਦੀ ਹੈ ਥੋੜੀ ਜੀ। ਕਈ ਵਾਰੀ ਆਉਂਦਾ ਹਰ ਇੱਕ ਚ 3 ਮੀਟਰ ਨਹੀਂ ਹੁੰਦੀ। ਸੋ ਇਹ ਗੱਲ ਪਹਿਲੀ ਆਪਾਂ ਵੀਡੀਓ 'ਚ ਕਹਿ ਦਿੰਨੇ ਆ। ਮੈਂ ਵੈਸੇ ਤਾਂ 3 ਮੀਟਰ ਹੀ ਆਉਂਦੀ ਹੈ ਬਾਟਮ ਇਹਨਾਂ ਨਾਲ, ਕਈ ਵਾਰੀ 2.5 ਮੀਟਰ ਦੀ ਬਾਟਮ ਆਉਂਦੀ, ਕਿਉਂਕਿ ਅੱਜ ਕੱਲ੍ਹ ਹੁਣ ਸਟ੍ਰੇਟ ਸਲਵਾਰਾਂ ਚੱਲਣ ਲੱਗ ਗਈਆਂ, ਨਾਰਮਲ ਸਲਵਾਰਾਂ ਬਣਦੀਆਂ ਨੇ, ਕੋਈ ਹੈਵੀ ਸਲਵਾਰਾਂ ਬਣਦੀਆਂ ਨਹੀਂ। ਸੋ ਗਰਮੀ ਕਰਕੇ ਵੈਸੇ ਵੀ ਹੈਵੀ ਸਲਵਾਰ ਨਹੀਂ ਚੱਲਦੀ। ਕਲਰ ਦੇਖੋ ਕਿੰਨੇ ਪਿਆਰੇ ਨੇ। ਔਰ ਸਭ ਤੋਂ ਵੱਡੀ ਗੱਲ, ਸਮਰ ਦਾ ਟ੍ਰੈਂਡਿੰਗ ਫੈਬਰਿਕ ਜੇ ਕੋਈ ਚੱਲ ਰਿਹਾ ਕਾਟਨ ਨਾਲੋਂ ਵੀ ਜ਼ਿਆਦਾ, ਇਹ ਫੈਬਰਿਕ ਹੈ ਕਾਟਨ ਹੀ ਹੈ, ਮਤਲਬ ਕਿ ਕਾਟਨ ਫੈਬਰਿਕ ਹੁੰਦਾ, ਬਿਲਕੁਲ ਸੌਫਟ ਕੁਆਲਿਟੀ ਦਾ ਫੈਬਰਿਕ ਹੁੰਦਾ। burberry ਲਾਈਨਿੰਗ ਲੱਗੀ ਟਾਫਟੇ ਦੇ ਨੀਚੇ, ਟਾਫਟੇ ਦੀ ਲਾਈਨਿੰਗ ਲੱਗੇਗੀ ਔਰ ਪ੍ਰਿੰਟ ਸਾਰੇ ਸੋਹਣੇ ਆ ਜੀ, ਜਿਹੜਾ ਮਰਜ਼ੀ ਪ੍ਰਿੰਟ ਬਾਏ ਕਰ ਲਓ, ਸੁਪਰ ਹਿੱਟ ਪ੍ਰਿੰਟ ਆ। ਕਲਰ ਦੇਖੋ ਕਿੰਨਾ ਪਿਆਰਾ ਹੈ, ਪਾਕਿਸਤਾਨੀ ਗ੍ਰੀਨ ਸ਼ੇਡ, ਲਾਜਵਾਬ ਕਲਰ ਹੈ ਜੀ, ਸੁਪਰ ਹਿੱਟ ਸ਼ੇਡ ਆ ਰਿਹਾ। ਆ ਰਿਹਾ ਜੀ ਇਸ ਦੇ ਵਿੱਚ ਗਾਜਰੀ ਸ਼ੇਡ। ਕਲਰ ਦੇਖੋ, ਮੈਂ ਤੁਹਾਨੂੰ ਸਾਰੇ ਰੰਗ ਓਪਨ ਕਰਕੇ ਦਿਖਾ ਰਿਹਾ ਕਿ ਤੁਹਾਨੂੰ ਪਿਕ ਦੀ ਲੋੜ ਨਾ ਪਵੇ, ਤੁਸੀਂ ਆਪਦਾ ਫਟਾਫਟ ਆਰਡਰ ਕਰੋ ਬਸ ਸਿੱਧਾ। ਲਓ ਜੀ, ਚੈੱਕ ਕਰੋ। ਬਾਕੀ ਸਾਡਾ instagram ਤੇ ਵੀ ਅਕਾਊਂਟ ਹੈਗਾ, facebook ਤੇ ਵੀ ਹੈਗਾ, ਦੋਨਾਂ ਦੇ ਲਿੰਕ ਡਿਸਕ੍ਰਿਪਸ਼ਨ 'ਚ ਪਾਏ ਹੋਏ ਆ, ਉੱਥੇ ਹੋਰ ਵੀ ਵੈਰਾਈਟੀ ਪੈਂਦੀ ਰਹਿੰਦੀ ਹੈ। ਸੋ ਆਪਾਂ ਲੌਂਗ ਵੀਡੀਓ ਜਿਵੇਂ ਵੈਰਾਈਟੀ ਆਉਂਦੀ ਆ, ਆਪਾਂ ਨਾਲ ਦੀਆਂ ਲੌਂਗ ਵੀਡੀਓ ਵੈਸੇ YouTube ਤੇ ਪਾ ਦਿੰਦੇ ਹੁੰਦੇ ਆ।
ਸੋ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਵੱਧ ਤੋਂ ਵੱਧ ਵੈਰਾਈਟੀ ਲੈ ਕੇ ਆਈਏ, ਵੱਧ ਤੋਂ ਵੱਧ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਈਏ ਤੇ ਤੁਹਾਡੇ ਅੱਗੇ ਪੇਸ਼ ਕਰੀਏ। ਤੁਸੀਂ ਵੀ ਬਾਏ ਕਰੋ ਔਰ ਘਰੇ ਬੈਠੇ ਆਰਾਮ ਨਾਲ ਮੰਗਾਓ, ਤੁਹਾਨੂੰ ਮਾਰਕੀਟ ਕਿਤੇ ਜਾਣ ਦੀ ਲੋੜ ਨਹੀਂ ਪੈਣੀ। ਸੋ ਨਵੀਂ ਚੀਜ਼ ਤੁਹਾਨੂੰ ਤੁਹਾਡੇ ਘਰੇ ਪਹੁੰਚੇਗੀ। ਆਹ ਚੈੱਕ ਕਰੋ, ਔਰ ਉਹ ਵੀ Amritsariya mal jain ਦੇ ਸਟੋਰ ਤੋਂ ਤੁਹਾਨੂੰ ਸਭ ਤੋਂ ਪਹਿਲਾਂ ਆਈਟਮ ਮਿਲੇਗੀ ਨਵੀਂ ਤੋਂ ਨਵੀਂ। ਇਹ ਇਸ ਗੱਲ ਦਾ ਪੂਰਾ ਦਾਅਵੇ ਨਾਲ ਕਹਿੰਦੇ ਆ ਇਹ ਗੱਲ। ਆਹ ਚੈੱਕ ਕਰੋ, ਕਲਰ ਦੇਖੋ, ਪਿੰਕ ਸ਼ੇਡ ਕਿੰਨਾ ਸ਼ਾਨਦਾਰ ਸ਼ੇਡ ਹੈ। ਸੋ ਕਲਰ ਸਾਰੇ ਹੀ ਸੋਹਣੇ ਆ ਜੀ, ਸਾਰੇ ਟੌਪ ਕਲਾਸ ਕਲਰ। ਇੱਕ ਆ ਰਿਹਾ ਜੀ ਗਾਜਰੀ ਸ਼ੇਡ, ਅਲਟੀਮੇਟ ਸ਼ੇਡ ਆ ਜੀ, ਅਲਟੀਮੇਟ ਸੁਪਰ ਹਿੱਟ ਕਲਰ ਜੀ, ਸੁਪਰ ਹਿੱਟ ਕਲਰ। ਕੋਈ ਵੀ ਕਲਰ ਆਪਦਾ ਬਾਏ ਕਰ ਲਿਓ, ਸਾਰੇ ਰੰਗ ਸੁਪਰ ਹਿੱਟ ਆ ਜੀ। ਲੋ ਜੀ, ਲਾਜਵਾਬ ਸ਼ੇਡ ਆ। ਇੱਕ ਆ ਰਿਹਾ ਜੀ ਆਹ ਵਾਲਾ ਸੀ ਗ੍ਰੀਨ ਜਾਂ ਪਿਸਤਾ ਜਿਹਾ ਕਲਰ। ਕਲਰ ਦੇਖੋ, ਮੈਂ ਕਹਿੰਦਾ ਰੰਗ ਨਹੀਂ ਮੁੱਕਣੇ। ਤੁਸੀਂ ਕਹਿਣਾ ਭਾਜੀ ਬਸ ਕਰੋ, ਸਾਰੇ ਰੰਗ ਸੋਹਣੇ ਆ, ਸਾਰੇ ਹੀ ਲੈ ਲੈਣੇ ਆ ਅਸੀਂ। ਆਹ ਚੈੱਕ ਕਰੋ, ਲਾਜਵਾਬ ਸ਼ੇਡ ਆ ਜੀ। ਆ ਲਓ, ਅਲਟੀਮੇਟ। ਲੋ ਜੀ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ, ਸਾਰਿਆਂ ਦੇ ਕਮੈਂਟ ਦੇ ਰਿਪਲਾਈ ਹੁੰਦੇ ਆ ਮੇਰੇ ਚੈਨਲ ਤੇ। ਆਹ ਚੈੱਕ ਕਰੋ, ਕਲਰ ਦੇਖੋ, ਕਿਹੜਾ ਲਈਏ ਤੇ ਕਿਹੜਾ ਨਾ ਲਈਏ, ਰੰਗ ਸਾਰੇ ਹੀ ਸੋਹਣੇ ਆ। ਆ ਲਓ, ਕਿੱਡਾ ਸ਼ਾਨਦਾਰ ਸ਼ੇਡ ਆ, top class shade, super hit colour। ਕਿੰਨੇ ਦੀ ਹੋਊਗੀ?
Full
ਆ ਲਓ, ਅਲਟੀਮੇਟ ਸ਼ੇਡ ਆ ਜੀ। ਆ ਲਓ, ਲਾਜਵਾਬ ਕਲਰ, ਸਾਰੇ ਰੰਗ ਸੋਹਣੇ ਆ, ਸਾਰੇ ਰੰਗ ਸੋਹਣੇ ਆ ਜੀ। ਕਲਰ ਕੋਈ ਵੀ ਬਾਏ ਕਰ ਲਿਓ।
ਤੀਜਾ ਡਿਜ਼ਾਈਨ ਆਹ ਕਹੂਗਾ।
ਹਾਂ ਹਾਂ, ਲੋ ਜੀ, ਇਹਦਾ ਸੈਕਿੰਡ ਡਿਜ਼ਾਈਨ ਆਹ ਵਾਲਾ ਸੀਗਾ। ਥਰਡ ਡਿਜ਼ਾਈਨ ਤੁਹਾਨੂੰ ਦਿਖਾਣਾ ਵਾ ਹੋਰ ਇਸ ਦਾ। 2150 ਰੁਪਏ ਪ੍ਰਾਈਸ ਰਹੇਗਾ। ਥਰਡ ਡਿਜ਼ਾਈਨ ਇਸ ਦਾ ਆ ਰਿਹਾ ਜੀ ਆਹ ਵਾਲਾ। ਇਹਦੇ ਰੰਗ ਚੈੱਕ ਕਰੋ, ਸਾਰੇ ਰੰਗ ਸੋਹਣੇ ਆਏ ਆ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ, ਆਪਦਾ ਸਕਰੀਨਸ਼ਾਟ ਪ੍ਰੋਪਰ ਲਿਓ। ਪੂਰੀ ਵੀਡੀਓ ਨੂੰ HD ਕਰਕੇ ਦੇਖਿਓ, ਤੁਹਾਨੂੰ ਕਲੀਅਰ ਦਿਖੂਗਾ ਸਾਰਾ ਕੁਝ, ਕੋਈ ਬਲਰ ਨਹੀਂ ਦਿਖਦੀ। ਕਿਉਂਕਿ ਕਾਫੀ ਕਸਟਮਰ ਦੇ ਮੈਸੇਜ ਆ, ਭਾਜੀ ਤੁਹਾਡੀ ਵੀਡੀਓ ਬਲਰ ਦਿਖਦੀ ਹੈ। ਤੁਸੀਂ HD ਕਰਕੇ ਦੇਖੋ, ਐਡਵਾਂਸ ਤੇ ਜਾਓ, HD ਕਰਕੇ ਦੇਖੋ। 1080 ਦੀ ਮਤਲਬ ਕਿ HD ਆਂਦੀ ਹੈ, ਉਹ ਕਰਕੇ ਦੇਖੋ ਪ੍ਰੋਪਰ ਕੁਆਲਿਟੀ, 1080 ਕੁਆਲਿਟੀ ਤੇ ਜਾ ਕੇ ਦੇਖੋ।
ਕੁਆਲਿਟੀ।
ਲੋ ਜੀ, ਚੈਰੀ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ, ਲਾਜਵਾਬ ਸ਼ੇਡ ਆ ਜੀ। ਲੋ ਜੀ, ਨਵੇਂ ਨਵੇਂ ਸ਼ੇਡ ਨੇ ਸਾਰੇ, ਪਰ ਜਿਹੜੇ ਇਸ ਤੋਂ ਬਾਅਦ ਆਹ ਸਾਰੇ ਉੱਪਰੋਂ ਚੱਕ ਦਾਂਗੇ ਆਪਾਂ ਨਾ। ਲੋ ਜੀ, ਕਲਰ ਆਪਦਾ ਕੋਈ ਵੀ ਬਾਈ ਕਰ ਲਿਓ। Pure burberry, pure burberry ਦਾ ਡਿਜੀਟਲ ਪ੍ਰਿੰਟ ਹੈ ਤੇ ਨਾਲ ਮੈਚਿੰਗ ਬੋਟਮ ਹੈ। Pure burberry ਦਾ ਹੀ ਪ੍ਰਿੰਟ ਦੁਪੱਟਾ ਆ ਰਿਹਾ। 2150 ਰੁਪਏ ਪ੍ਰਾਈਸ ਰਹੇਗਾ ਜੀ। ਇਹ ਸਾਰੇ 2150 ਵਾਲੇ ਆ। ਆ ਲਓ, ਉਸ ਤੋਂ ਬਾਅਦ ਮੈਂ ਆਈਟਮ ਚੇਂਜ ਕਰਾਂਗਾ। ਇਸ ਤੋਂ ਬਾਅਦ ਦਿਖਾਊਂਗਾ ਤੁਹਾਨੂੰ ਮੈਂ ਇੱਕ burberry ਦਾ ਡਿਜੀਟਲ ਪ੍ਰਿੰਟ ਤੇ ਉੱਪਰ ਹੈਂਡ ਵਰਕ, ਉਹ ਆਰਟੀਕਲ ਦਿਖਾਊਂਗਾ। ਉਹਦੇ ਵੀ ਰੰਗ ਸਾਰੇ ਨਵੇਂ ਬਣਵਾਏ ਆ। ਕਲਰ ਦੇਖੋ, ਸਾਰੇ ਰੰਗ ਸੋਹਣੇ ਆ ਜੀ, ਜ਼ਬਰਦਸਤ ਸ਼ੇਡ ਆ। ਕੋਈ ਵੀ ਕਲਰ ਬਾਏ ਕਰ ਲਿਓ ਆਪਣਾ, ਲਾਜਵਾਬ ਸ਼ੇਡ ਆ ਜੀ, ਲਾਜਵਾਬ। ਆ ਲਓ, ਇਸ ਟਾਈਮ ਦੀ ਟੌਪ ਟ੍ਰੈਂਡਿੰਗ ਆਈਟਮ ਹੈ ਜੀ। ਆ ਚੈੱਕ ਕਰੋ, Top trending item. ਲਓ ਜੀ, ਲਾਜਵਾਬ ਕਲਰ ਹੈ ਜੀ, ਲਾਜਵਾਬ, ਸੁਪਰ ਹਿੱਟ ਸ਼ੇਡ ਨੇ ਸਾਰੇ। ਆ ਲਓ, purple shade, mauve shade, colour ਦੇਖੋ ਕਿੰਨੇ ਪਿਆਰੇ ਕਲਰ ਨੇ, ਸ਼ਾਨਦਾਰ ਸ਼ੇਡ ਨੇ। ਔਰ ਕਲਰ ਸਾਰੇ ਇੱਕ ਤੋਂ ਇੱਕ ਕਲਰ ਬਣ ਕੇ ਆਏ ਆ, ਇੱਕ ਤੋਂ ਇੱਕ ਚੜ੍ਹਦਾ ਰੰਗ ਹੈ, ਸਭ ਸਾਰਿਆਂ ਨਾਲੋਂ ਸੋਹਣੇ ਰੰਗ ਨੇ। ਆ ਦੇਖੋ, ਕਲਰ ਦੇਖੋ ਕਿੰਨਾ ਪਿਆਰਾ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਇਹਦਾ। ਆ ਲਓ, ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ, ਇੱਕ ਆ ਰਿਹਾ ਫਰੋਜ਼ੀ ਸ਼ੇਡ, ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ। ਕਲਰ ਆਪਦਾ ਕੋਈ ਵੀ ਬਾਏ ਕਰ ਲਿਓ। ਇਹ 2150 ਵਾਲੀ ਵੈਰਾਈਟੀ ਆ ਗਈ ਸਾਰੀ। ਹੁਣ ਇਸ ਤੋਂ ਬਾਅਦ ਆਪਾਂ ਆਈਟਮ ਚੇਂਜ ਕਰਾਂਗੇ, ਪਰ ਇੱਕ ਵਾਰੀ ਆ ਚਕਾਈ ਸਾਰੇ ਨੀਚੋਂ ਖਿੱਚੀ ਮਾੜਾ ਜਿਹਾ, ਇੱਦਾਂ ਹੀ ਖਿੱਚ ਲੈ। ਇਸ ਤੋਂ ਬਾਅਦ ਆਪਾਂ ਆਈਟਮ ਚੇਂਜ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਆ ਦੇਖੋ ਕਿੰਨੀ ਕੁਆਂਟੀਟੀ ਦੇ ਵਿੱਚ ਮਾਲ ਲੈ ਕੇ ਆਇਆ, ਪੰਡ ਬੰਨ ਕੇ ਲੈ ਕੇ ਆਇਆ ਤੁਹਾਡੇ ਵਾਸਤੇ ਇੰਨੀ। ਆ ਚੈੱਕ ਕਰੋ, ਸਾਰੇ ਡਿਜ਼ਾਈਨ ਸੋਹਣੇ ਆ। ਲਓ ਜੀ, ਹੁਣ ਇੱਕ ਵੈਰਾਈਟੀ ਚੈੱਕ ਕਰੋ ਜੀ, ਆਹ ਵਾਲੀ ਇਹ ਆਈਟਮ ਚੈੱਕ ਕਰੋ। ਇਹ burberry ਦੀ ਪ੍ਰਿੰਟ ਸ਼ਰਟ ਆ ਰਹੀ ਆ, ਉੱਪਰ ਸਾਰਾ ਹੈਂਡ ਵਰਕ ਹੈ। ਇਹਦਾ ਪ੍ਰਾਈਸ ਰਹਿਣਾ 2680 ਰੁਪਏ। ਇਹਦੇ ਸਾਰੇ ਰੰਗ ਨਵੇਂ ਬਣਵਾਏ ਆ ਜੀ। ਆਹ ਚੈੱਕ ਕਰੋ, ਸਭ ਤੋਂ ਸੋਹਣੀ ਆਈਟਮ ਹੈ, ਇਸ ਟਾਈਮ ਦੀ ਟ੍ਰੈਂਡਿੰਗ ਆਈਟਮ ਹੈ। ਆ ਦੇਖੋ, ਪ੍ਰਿੰਟ ਦੇ ਉੱਤੇ ਸਾਰਾ ਹੈਂਡ ਵਰਕ ਕਰਿਆ ਹੋਇਆ, ਟੋਟਲੀ ਹੈਂਡ ਵਰਕ। ਇਹ ਆਈਟਮ ਇਹੋ ਜਿਹੀ ਹੈ, ਤੁਸੀਂ ਪਾਰਟੀ ਫੰਕਸ਼ਨ ਤੇ ਪਾ ਸਕਦੇ ਹੋ, ਕਿਤੇ ਆਮ ਰੂਟੀਨ ਵੇਅਰ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਸਕਦੇ ਹੋ। ਆਈਟਮ ਬਹੁਤ ਸੋਹਣੀ ਹੈ, ਪਿਓਰ ਮਸਲੀਨ ਦੀ ਬਾਟਮ ਆ ਰਹੀ ਹੈ ਔਰ ਰੰਗ ਸਾਰੇ ਸਾਰੇ ਨਵੇਂ ਲੈ ਕੇ ਆਇਆ। ਆ ਚੈੱਕ ਕਰੋ, ਆਪਾਂ ਰੰਗ ਇਦਾਂ ਹੀ ਦਿਖਾ ਦਈਏ ਪ੍ਰਗਟ ਤੇ ਖੋਲ ਦਈਏ। ਲਓ ਜੀ, ਕਲਰ ਦੇਖੋ, ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਚੀਕੂ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ, ਕਲਰ ਸਾਰੇ ਹੀ ਸੋਹਣੇ ਆ ਜੀ, ਜ਼ਬਰਦਸਤ ਸ਼ੇਡ ਆ ਸਾਰੇ ਔਰ ਪ੍ਰਿੰਟ ਲਾਜਵਾਬ ਹੈ। 2680 ਰੁਪਏ ਪ੍ਰਾਈਸ ਹੈਗਾ, ਇਸ ਦੇ ਉੱਪਰ ਸਾਰਾ ਹੈਂਡ ਵਰਕ ਕਰਿਆ ਹੋਇਆ। ਇੱਕ ਆ ਰਿਹਾ ਜੀ ਮਾਊਸ ਗ੍ਰੇ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ। ਇੱਕ ਆ ਰਿਹਾ ਮਾਊਸ ਗ੍ਰੇ ਸ਼ੇਡ, ਇਸ ਟਾਈਮ ਦੇ ਸੁਪਰ ਹਿੱਟ ਕਲਰ ਨੇ ਜੀ, ਲਾਜਵਾਬ ਸ਼ੇਡ ਨੇ, ਲਾਜਵਾਬ। ਇੱਕ ਆ ਰਿਹਾ ਜੀ ਪਰਪਲ ਸ਼ੇਡ, ਆ ਦੇਖੋ। ਇੱਕ ਆ ਰਿਹਾ ਜੀ ਆਹ ਵਾਲਾ ਪਰਪਲ ਸ਼ੇਡ, ਕਲਰ ਦੇਖੋ ਕਿੰਨਾ ਜ਼ਬਰਦਸਤ ਹੈ। ਇੱਕ ਆ ਰਿਹਾ ਫਰੋਜ਼ੀ ਸ਼ੇਡ। ਸਾਰੇ ਰੰਗ ਸੁਪਰ ਹਿੱਟ ਲੈ ਕੇ ਆਇਆ। ਇਸ ਤੋਂ ਬਾਅਦ ਜਿਹੜੀ ਆਈਟਮ ਦਿਖਾਊਂਗਾ ਤੁਹਾਨੂੰ, ਦਿਖਾਊਂਗਾ georgette ਦੀ, ਉਹਦੇ ਵੀ ਸਾਰੇ ਰੰਗ ਨਵੇਂ ਬਣਵਾਏ ਆ। ਆ ਚੈੱਕ ਕਰੋ, ਇੱਕ ਆ ਰਿਹਾ ਜੀ ਆਹ ਵਾਲਾ ਪਿੱਤਲ ਕਲਰ, ਨਵਾਂ ਸ਼ੇਡ, ਮਸਟਰਡ ਟਾਈਪ ਕਲਰ ਹੈ। ਆ ਲਓ, ਇਹ ਪਿੱਤਲ ਸ਼ੇਡ ਹੈ। ਲਓ ਜੀ, ਜਿਹੜਾ ਪਿੱਤਲ ਦਾ ਕਲਰ ਹੁੰਦਾ ਪਰ ਕਿਹੜਾ ਉਹ ਸ਼ੇਡ ਹੈ ਪ੍ਰੋਪਰ। ਲਓ ਜੀ, ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਏਅਰ ਫੋਰਸ ਬਲੂ, ਇੱਕ ਆ ਰਿਹਾ ਜੀ ਇਸ ਦੇ ਵਿੱਚ ਮੌਵ ਸ਼ੇਡ, ਇੱਕ ਆ ਰਿਹਾ ਜੀ ਬਲੈਕ ਸ਼ੇਡ। ਆਪਦਾ ਕਲਰ ਸਕਰੀਨਸ਼ਾਟ ਲੈ ਲਿਓ ਜੀ। ਆ ਲਓ, ਕਲਰ ਸਾਰੇ ਹੀ ਸੋਹਣੇ, ਜਿਹੜਾ ਮਰਜ਼ੀ ਬਾਈ ਕਰ ਦਿਓ। ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਕਾਪਰ ਜਿਹਾ ਕਲਰ, ਨਵਾਂ ਜਿਹਾ ਸ਼ੇਡ ਹੈ। ਇੱਕ ਆ ਰਿਹਾ ਯੈਲੋ ਸ਼ੇਡ, ਇੱਕ ਆ ਰਿਹਾ ਗਾਜਰੀ ਸ਼ੇਡ, ਇੱਕ ਆ ਰਿਹਾ ਜੀ ਆਹ ਵਾਲਾ ਸਕਾਈ ਬਲੂ ਸ਼ੇਡ, ਇੱਕ ਆ ਰਿਹਾ ਮੌਵ ਸ਼ੇਡ, ਪਰ ਖੋਲੀ ਹੈ ਕਲਰ, ਮੈਂ ਕਹਿੰਦਾ ਖੋਲ ਦਿੰਦੇ ਆ ਕਲਰ, ਸਾਰੇ ਖੋਲ ਦਿੰਦੇ ਆ। ਫਿਰ ਕਸਟਮਰ ਨੇ ਫੋਟੋ ਮੰਗਣੀ ਆਪਾਂ ਨੂੰ, ਫਿਰ ਫੋਟੋ ਕਲਿੱਕ ਨਹੀਂ ਹੋਣੀ, ਰਸ਼ ਜ਼ਿਆਦਾ ਹੋ ਜਾਂਦਾ ਸ਼ਾਪ ਤੇ, ਫਿਰ ਫੋਟੋਆਂ ਕਲਿੱਕ ਨਹੀਂ ਹੁੰਦੀਆਂ। ਆਪਾਂ ਤੁਹਾਨੂੰ ਕਲਰ ਸਾਰੇ ਓਪਨ ਕਰਕੇ ਦਿਖਾ ਦਿੰਦੇ ਆ। ਆਹ ਚੈੱਕ ਕਰੋ, ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ
ਆਪਣਾ ਆਪ ਖੋਲ ਦੇ।
ਹੈ।
ਆਪਣਾ ਆਪ।
ਹਾਂ, ਇੱਕ ਸ਼ੇਡ ਆ ਗਿਆ ਜੀ ਆਹ ਵਾਲਾ। ਮੈਂ ਕਲਰ ਸਾਰੀ ਓਪਨ ਕਰ ਰਿਹਾ ਜੀ ਕਿ ਤੁਹਾਨੂੰ ਪਿੱਕ ਦੀ ਲੋੜ ਨਾ ਪਵੇ, ਤੁਹਾਨੂੰ ਪ੍ਰੋਪਰ ਦਿਖ ਜੇ ਕਲਰ ਕੀ ਆ। ਆਹ ਚੈੱਕ ਕਰੋ ਜੀ, ਇੱਕ ਸ਼ੇਡ ਆ ਰਿਹਾ ਆਹ ਵਾਲਾ। ਹਜੇ ਪੀਸ ਬਣ ਕੇ ਆਏ ਆ ਸਾਰੇ ਨਵੇਂ, ਕਾਗਜ਼ ਤੁਹਾਡੇ ਸਾਹਮਣੇ ਨਿਕਲ ਰਿਹਾ, ਬਟਰ ਪੇਪਰ ਨਿਕਲ ਰਿਹਾ ਤੁਹਾਡੇ ਸਾਹਮਣੇ, ਨਵੇਂ ਦੀ ਨਿਸ਼ਾਨੀ ਹੈ, ਕਿਉਂਕਿ ਸਾਡੇ ਤੋਂ ਪੈਂਦਾ ਨਹੀਂ ਬਾਅਦ ਚ, ਰਸ਼ ਕਰਕੇ ਆਈਟਮ ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦੀ ਆ। ਔਰ ਇਸ ਟਾਈਮ ਦੀ ਸੁਪਰ ਟ੍ਰੈਂਡਿੰਗ ਆਈਟਮ ਹੈ। ਬਲੈਕ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ। ਆ ਲਓ ਫਾਲਸਾ ਕਲਰ, ਕਲਰ ਸਾਰੇ ਸੋਹਣੇ ਆ, ਜਿਹੜਾ ਮਰਜ਼ੀ ਰੰਗ ਬਾਏ ਕਰ ਲਓ, ਕਲਰ ਸਾਰੇ ਸੋਹਣੇ। ਇੱਕ ਫਾਲਸਾ ਸ਼ੇਡ ਆ ਗਿਆ ਜੀ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਰਿਹਾ ਯੈਲੋ ਸ਼ੇਡ, ਜਿਹੜਾ ਮਰਜ਼ੀ ਰੰਗ ਬਾਏ ਕਰ ਲਓ। ਪ੍ਰਿੰਟ ਦੇ ਉੱਤੇ ਸਾਰਾ ਹੈਂਡ ਵਰਕ ਕਰਿਆ ਹੋਇਆ, ਟੌਪ ਸੈਲਿੰਗ ਆਈਟਮ ਹੈ ਇਸ ਟਾਈਮ ਦੀ। ਇੱਕ ਆ ਰਿਹਾ ਏਅਰ ਫੋਰਸ ਬਲੂ। ਮੈਂ ਇੱਕ ਗੱਲ ਹੋਰ ਕਹਿ ਦਵਾਂ, ਸਾਡੇ ਸਟੋਰ ਦੇ ਵਿੱਚ ਤੁਹਾਨੂੰ ਹਰ ਇੱਕ ਆਈਟਮ ਨਵੀਂ ਤੋਂ ਨਵੀਂ ਮਿਲੇਗੀ, ਇਹ ਗੱਲ ਦਾ ਆਪਾਂ ਦਾਅਵਾ ਕਰਦੇ ਆ ਪੂਰਾ। ਔਰ ਸਾਡਾ YouTube channel subscribe ਕਰ ਲਿਓ, ਹਰ ਇੱਕ ਵੀਡੀਓ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਵੀ ਵੈਰਾਈਟੀ ਕੀ ਆਉਂਦੀ ਹੈ ਸਾਡੇ ਤੋਂ। ਲਓ ਜੀ, ਕੋਸ਼ਿਸ਼ ਤਾਂ ਇਹੀ ਰਹੇਗੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਨਵੇਂ ਨਵੇਂ ਫੈਸ਼ਨੇਬਲ ਸੂਟ ਮਿਲਨੇ ਆ ਹਰ ਤਰ੍ਹਾਂ ਦੇ, ਮੌਸਮ ਦੇ ਹਿਸਾਬ ਨਾਲ ਹਰ ਤਰ੍ਹਾਂ ਦੀ ਵੈਰਾਈਟੀ ਆਉਂਦੀ ਆ ਆਪਣੇ ਤੋਂ। ਪਾਰਟੀ ਵੇਅਰ ਦੇ ਵਿੱਚ ਹਰ ਤਰ੍ਹਾਂ ਦੇ ਸੂਟ, ਚਾਹੇ ਜਿੰਨੀ ਮਰਜ਼ੀ ਰੇਂਜ ਲੈ ਲਓ। ਗਰਮੀਆਂ ਦੇ ਹਰ ਤਰ੍ਹਾਂ ਦੇ ਸੂਟ, ਜਿੰਨੀ ਮਰਜ਼ੀ ਰੇਂਜ ਲੈ ਲਓ। ਮੈਂ ਕਹਿੰਦਾ ਗਰਮੀਆਂ ਦੇ ਕਾਟਨ ਦੇ ਸੂਟ ਵੀ ਅਸੀਂ ਘੱਟੋ ਘੱਟ 5000 ਤੱਕ ਸੇਲ ਕਰਦੇ ਹਾਂ। ਸੋ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੁੰਦੀ ਆ। ਆਹ ਚੈੱਕ ਕਰੋ, ਚਲੋ ਜੀ, ਰਸਟ ਸ਼ੇਡ। ਇੰਨੀ ਕੁਆਂਟੀਟੀ ਦੇ ਵਿੱਚ ਕਦੇ ਮਾਲ ਨਹੀਂ ਮਿਲਦਾ, ਔਰ ਆਪਾਂ ਫੁੱਲ ਕੁਆਂਟੀਟੀ ਵਿੱਚ ਲੈ ਕੇ ਆ ਰਹੇ ਹਾਂ, ਔਰ ਫੁੱਲ ਕਲਰ, ਸਾਰੇ ਰੰਗ ਬਣਵਾ ਰਹੇ ਹਾਂ ਸਾਰੇ। ਇਹੋ ਜਿਹਾ ਰੰਗ ਕੋਈ ਨਹੀਂ ਹੋਊਗਾ ਜਿਹੜਾ ਨਾ ਲੈ ਕੇ ਆਈਏ ਅਸੀਂ। ਔਰ ਗਾਰੰਟੀ ਦੇ ਦੇਣਾ, ਤੁਸੀਂ ਰੰਗ ਕਹਿਣਾ ਭਾਜੀ ਰੰਗ ਦੇਖਿਆ ਨਹੀਂ ਹੈਗਾ, ਇਹੋ ਜਿਹਾ ਰੰਗ ਚਾਹੀਦਾ, ਉਹ ਰੰਗ ਨੇ ਇਹ। ਆ ਲਓ, ਇਹ ਆ ਗਿਆ ਜੀ 2680 ਰੁਪਏ। ਸਾਰਾ ਹੈਂਡ ਵਰਕ ਹੈ ਇਹ, ਡਿਜੀਟਲ ਪ੍ਰਿੰਟ ਦੇ ਉੱਤੇ ਸਾਰਾ ਹੈਂਡ ਵਰਕ ਕਰਿਆ ਹੋਇਆ। 2680 ਲਈ ਆਈਟਮ ਆ ਗਈ। ਇਸ ਤੋਂ ਬਾਅਦ ਤੁਹਾਨੂੰ ਆਈਟਮ ਦਿਖਾਣਾ ਮੈਂ georgette ਦੀ, ਔਰ ਇੱਕ ਵਾਰੀ ਆ ਵਿੱਚ ਕਾ ਦੇ। ਲੋ ਜੀ, ਹੁਣ georgette ਦੀ ਆਈਟਮ ਦਿਖਾਣਾ, ਵੀਡੀਓ ਪੂਰੀ ਐਂਡ ਤੱਕ ਦੇਖਿਓ, ਵੀਡੀਓ ਸਕਿਪ ਨਾ ਕਰਿਓ। ਬਸ ਆਹ ਇੱਕ ਯੈਲੋ ਸ਼ੇਡ ਵੀ ਰਹਿ ਗਿਆ ਪ੍ਰਗਟ, ਆਹ ਯੈਲੋ ਸ਼ੇਡ ਦੇਖ ਲਓ, ਇੱਕ ਯੈਲੋ ਸ਼ੇਡ ਵੀ ਰਹਿ ਗਿਆ ਇਹਦੇ ਵਿੱਚ 2680 ਰੇਂਜ ਦੇ ਵਿੱਚ। ਆਹ ਦੇਖੋ, ਆਹ ਵੀ ਕਲਰ ਸੋਹਣਾ ਹੈ ਜੇ ਥੋੜਾ ਬ੍ਰਾਈਟ ਸ਼ੇਡ ਲੈਣਾ। ਲੋ ਜੀ, ਹੁਣ ਜਿਹੜੀ ਵੈਰਾਈਟੀ ਦਿਖਾਉਣ ਜਾ ਰਿਹਾ ਤੁਹਾਨੂੰ, ਉਹ ਦਿਖਾਉਣ ਜਾ ਰਿਹਾ pure georgette ਦੇ ਡਿਜੀਟਲ ਪ੍ਰਿੰਟ ਤੇ ਵਿਦ ਆਰੀ ਵਰਕ ਵਾਲੇ। ਆਹ ਦੇਖੋ, ਆਹ ਆ ਰਹੀ ਹੈ pure georgette ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਤੋਂ ਇੱਕ ਤੋਂ ਇੱਕ ਪ੍ਰਿੰਟ ਆਇਆ, ਮਸਤ ਪ੍ਰਿੰਟ ਆਇਆ, ਇੰਨੇ ਸੋਹਣੇ ਰੰਗ ਆਏ ਆ ਨਾ, ਮੈਂ ਕਹਿੰਦਾ ਚੈੱਕ ਕਰੋ ਜੀ।
ਪਰ ਜਿਹੜਾ ਮੈਨੂੰ ਪਿਓਰ ਕਰੇਪ ਲੱਗਦੀ ਹੈ ਇਹ। Pure georgette. ਇਹ ਪਿਓਰ ਕਰੇਪ ਹੈ ਕਿ pure georgette ਹੈ?
georgette.
Pure georgette ਆ ਨਾ। ਇਹ pure georgette ਆ ਰਹੀ ਹੈ, ਡਿਜੀਟਲ ਪ੍ਰਿੰਟ ਦੀ ਸ਼ਰਟ ਆ ਰਹੀ ਹੈ, ਉੱਪਰ ਆਰੀ ਵਰਕ ਆ ਰਿਹਾ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਨਾਲ pure georgette ਦਾ ਹੀ ਫੁੱਲ pure georgette ਦਾ ਲਾਈਟ ਵੇਟ ਦੁਪੱਟਾ ਆ ਰਿਹਾ ਜੀ ਡਿਜੀਟਲ ਪ੍ਰਿੰਟ ਦਾ। ਔਰ ਚੈੱਕ ਕਰੋ, ਇਸ ਟਾਈਮ ਦੀ ਸੁਪਰ ਹਿੱਟ ਆਈਟਮ ਲੈ ਕੇ ਆਇਆ। ਇਹਦੇ ਕਲਰ ਡਿਜ਼ਾਈਨ ਸਾਰੇ ਲਾਜਵਾਬ ਆਏ ਆ। ਡਿਜ਼ਾਈਨ ਚੈੱਕ ਕਰੋ, ਪ੍ਰਿੰਟ ਦੇਖੋ, ਸਾਰੇ ਪ੍ਰਿੰਟ ਸੋਹਣੇ ਆ। ਔਰ ਇਹੋ ਜਿਹੇ ਪ੍ਰਿੰਟ ਲੈ ਕੇ ਆਇਆ ਕਿ ਆਮ ਸੂਟਾਂ ਦੇ ਵਿੱਚ ਪ੍ਰਿੰਟਿੰਗ ਨਹੀਂ ਮਿਲਦੀ, ਇਸ ਗੱਲ ਦੀ ਆਪਾਂ ਗਾਰੰਟੀ ਦੇ ਦਿੰਦੇ ਆ। ਆ ਚੈੱਕ ਕਰੋ, ਕਿੰਨਾ ਸ਼ਾਨਦਾਰ ਪ੍ਰਿੰਟ ਹੈ, ਲਾਜਵਾਬ ਪ੍ਰਿੰਟ ਹੈ ਜੀ। ਆ ਲਓ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਸੁਪਰ ਹਿੱਟ ਪ੍ਰਿੰਟ ਹੈ ਜੀ। ਆ ਲਓ, ਆ ਰਿਹਾ ਡਿਜੀਟਲ ਪ੍ਰਿੰਟ, ਨਾਲ ਆ ਰਹੀ ਹੈ ਮੈਚਿੰਗ ਬਾਟਮ, ਨਾਲ ਆ ਰਿਹਾ ਜੀ ਦੁਪੱਟਾ, ਪਿਓਰ ਵਿਸਕੋਸ ਦਾ ਹੀ ਦੁਪੱਟਾ ਆ ਰਿਹਾ ਡਿਜੀਟਲ ਪ੍ਰਿੰਟ ਦਾ। ਔਰ ਪ੍ਰਿੰਟ ਸਾਰੇ ਲਾਜਵਾਬ ਆ। ਪਰ ਇਹਦਾ ਸ਼ੇਡੋ ਆਇਆ ਸੀ ਸੇਮ ਦੇ ਵਿੱਚ, ਉਹ ਦਿਖਾਈ ਨੀਚੇ ਪਿਆ। ਇਹਦਾ ਸ਼ੇਡ ਦਿਖਾਣਾ ਤੁਹਾਨੂੰ। ਇੱਕ ਆਹ ਸ਼ੇਡ, ਮਤਲਬ ਬੇਸ ਕਲਰ ਸੇਮ ਨਹੀਂ, ਕਲਰ ਡਿਫਰੈਂਟ ਹੈ। ਇਹ ਥੋੜਾ ਲਾਈਟ ਪੀਚ ਜਾਂ ਕਰੀਮੀ ਜਿਹਾ ਕਲਰ ਹੈ, ਨਵਾਂ ਜਿਹਾ ਸ਼ੇਡ ਹੈ, ਯੂਨੀਕ ਕਲਰ ਆ ਰਿਹਾ। ਕਲਰ ਦੇਖੋ ਕਿੰਨਾ ਪਿਆਰਾ, ਕਲਰ ਦੇਖੋ ਕਿੰਨਾ ਜ਼ਬਰਦਸਤ ਹੈ, ਬਿਊਟੀਫੁਲ ਪ੍ਰਿੰਟ, ਮੈਚਿੰਗ ਬਾਟਮ ਆ ਰਹੀ ਹੈ। ਔਰ ਆ ਆ ਰਿਹਾ ਇਸ ਦਾ ਦੁਪੱਟਾ। ਦੁਪੱਟੇ ਦੇ ਪ੍ਰਿੰਟ ਦੇਖਣ ਵਾਲੇ ਆ ਇਹਨਾਂ ਦੇ, ਅਸਲ ਦੇ ਵਿੱਚ ਤਾਂ ਦੁਪੱਟੇ ਦੇ ਪ੍ਰਿੰਟ ਬਹੁਤ ਸੋਹਣੇ ਆ। ਵਾਓ, ਬਿਊਟੀਫੁਲ ਪ੍ਰਿੰਟ ਆ। ਆ ਚੈੱਕ ਕਰੋ ਕਿੰਨਾ ਸ਼ਾਨਦਾਰ ਪ੍ਰਿੰਟ ਹੈ, light pink shade, baby pink colour. Colour ਦੇਖੋ ਕਿੰਨਾ। ਔਰ ਸਭ ਤੋਂ ਵੱਡੇ ਗਰਮੀਆਂ ਦੀ ਆਈਟਮ ਹੈ, ਗਰਮੀਆਂ ਦੇ ਪ੍ਰਿੰਟ ਨੇ। ਔਰ ਇਹ ਚੀਜ਼ ਇਹੋ ਜਿਹੀ ਹੈ, ਤੁਸੀਂ ਪਾਰਟੀ ਫੰਕਸ਼ਨ ਜਿਵੇਂ ਮਰਜ਼ੀ ਪਾ ਸਕਦੇ ਹੋ, ਬਾਹਰ ਅੰਦਰ ਜਿਵੇਂ ਮਰਜ਼ੀ ਪਾਓ, ਚੀਜ਼ ਇੰਨੀ ਸੋਹਣੀ ਹੈ। ਆਹ ਚੈੱਕ ਕਰੋ, ਫਲਾਵਰ ਪ੍ਰਿੰਟਿੰਗ ਬੜੀ ਪਿਆਰੀ ਹੈ ਇਹਦੀ। ਆਹ ਦੇਖੋ, ਆਹ ਦੁਪੱਟਾ ਆ ਰਿਹਾ ਇਸਦਾ, ਲਾਜਵਾਬ ਦੁਪੱਟਾ ਆ ਰਿਹਾ ਜੀ, ਲਾਜਵਾਬ ਦੁਪੱਟਾ, ਸੁਪਰ ਹਿੱਟ ਦੁਪੱਟਾ। ਲੋ ਜੀ, ਇੱਕ ਪ੍ਰਿੰਟ ਆਇਆ ਜੀ ਕਾਨੀ ਪ੍ਰਿੰਟ। ਆਹ ਪ੍ਰਿੰਟ ਬਹੁਤ ਸੋਹਣਾ ਹੈ, ਮੋਰ ਪੰਖੀ ਦਾ ਕਲਰ, ਕਲਰ ਬੜਾ ਪਿਆਰਾ। ਇਹਦੇ ਤੇ ਲਾਈਨਿੰਗ ਲਵਾ ਲਓ, ਟਾਫਟੇ ਲਵਾਓ ਚਾਹੇ ਫੁੱਲ ਵੈਲ ਦੀ ਲਵਾਓ, ਚੁਆਇਸ ਤੁਹਾਡੀ ਹੈ, ਦੋਨੋਂ ਲਾਈਨਿੰਗਾਂ ਚੱਲ ਜਾਂਦੀਆਂ ਇਹਦੇ ਵਿੱਚ। ਆ ਲਓ, ਫੈਬਰਿਕ ਦਾ ਔਸਮ ਫੈਬਰਿਕ ਹੈ ਜੀ, ਸਭ ਤੋਂ ਕੰਫਰਟੇਬਲ ਫੈਬਰਿਕ ਰਹਿੰਦਾ ਗਰਮੀ ਦੇ ਵਿੱਚ ਇਹ। ਆ ਲਓ, ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਲਾਜਵਾਬ ਪ੍ਰਿੰਟਿੰਗ ਹੈ ਜੀ। ਆ ਲਓ, ਇੱਕ ਆ ਰਿਹਾ ਜੀ ਆ ਪ੍ਰਿੰਟ, ਇਹਦੀ ਬਾਟਮ ਤੇ ਵਰਕ ਆਏਗਾ। ਜਿਹੜਾ ਬਾਟਮ ਤੇ ਵਰਕ ਆਏਗਾ ਉਸ ਦਾ ਪ੍ਰਾਈਸ ਰਹੇਗਾ 2850, ਜਿਹੜਾ ਵਿਦਆਊਟ ਬਾਟਮ ਵਰਕ ਹੈ ਜੀ ਉਸ ਦਾ ਪ੍ਰਾਈਸ ਰਹੇਗਾ 2650। ਆ ਚੈੱਕ ਕਰੋ, ਇਹਦੀ ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਾਟਮ ਤੇ ਆ ਰਿਹਾ ਵਰਕ। ਇਹ 2850 ਵਾਲੀ ਆਈਟਮ ਆਏਗੀ, ਇਸ ਦਾ ਪ੍ਰਾਈਸ ਰਹੇਗਾ 2850 ਰੁਪਏ। ਆ ਯੈਲੋ ਦਾ, ਜਿਹਦੀ ਬਾਟਮ ਤੇ ਵਰਕ ਆ ਗਿਆ ਉਹ 2850 ਹੋਊਗਾ, ਜਿਹਦੀ ਪਲੇਨ ਬਾਟਮ ਹੋਏਗੀ ਉਹ 2650 ਰੁਪਏ। ਆ ਚੈੱਕ ਕਰੋ, ਸ਼ਾਨਦਾਰ ਆਈਟਮ ਲੈ ਕੇ ਆਇਆ, ਸ਼ਾਨਦਾਰ ਸੁਪਰ ਹਿੱਟ ਆਈਟਮ ਲੈ ਕੇ ਆਇਆ, ਟੌਪ ਸੇਲਿੰਗ ਆਈਟਮ ਹੈ ਜੀ, ਟੌਪ ਸੇਲਿੰਗ, ਲਾਜਵਾਬ ਪੀਸ ਨੇ ਸਾਰੇ ਸਾਰੇ। ਸੋ ਕੋਈ ਵੀ ਬਾਏ ਕਰ ਲਿਓ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਪ੍ਰਿੰਟ ਜ਼ਬਰਦਸਤ, ਲਾਜਵਾਬ ਪ੍ਰਿੰਟ ਹੈ ਸਾਰਾ, ਉੱਪਰ ਆਰੀ ਵਰਕ ਕਰਿਆ ਹੋਇਆ। ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ ਜੀ, ਲਾਜਵਾਬ ਸ਼ੇਡ ਹੈ, ਬਿਊਟੀਫੁਲ ਪ੍ਰਿੰਟ, ਬਿਊਟੀਫੁਲ ਕਲਰ ਔਰ ਪਿਓਰ ਕਰੇਪ ਦੀ ਬਾਟਮ ਆ ਰਹੀ ਹੈ। ਔਰ ਆ ਰਿਹਾ ਇਸ ਦਾ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਕਿੰਨੀ ਜ਼ਬਰਦਸਤ ਹੈ, ਸ਼ਾਨਦਾਰ ਪ੍ਰਿੰਟਿੰਗ ਹੈ। ਆਹ ਦੇਖੋ, ਚੈੱਕ ਕਰੋ ਕਲਰ, ਕਿੰਨਾ ਸੋਹਣਾ ਸ਼ੇਡ ਹੈ, ਗਾਜਰੀ ਸ਼ੇਡ। ਪ੍ਰਿੰਟ ਦੇਖੋ ਕਿੰਨਾ ਲਾਜਵਾਬ ਹੈ, super hit print, super hit। ਲਓ ਜੀ, ਕੋਈ ਵੀ ਰੰਗ, ਕੋਈ ਵੀ ਡਿਜ਼ਾਈਨ ਬਾਏ ਕਰ ਲਿਓ, ਸਾਰੇ ਸੋਹਣੇ ਆ ਜੀ। ਇੱਕ ਆਏਗਾ ਜੀ ਆਹ ਵਾਲਾ ਕਲਰ, ਦੇਖੋ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਪਿਓਰ ਕਰੇਪ ਦੀ ਆ ਰਹੀ ਹੈ ਬਾਟਮ ਔਰ ਆ ਆ ਰਿਹਾ ਇਸ ਦਾ ਦੁਪੱਟਾ। ਅਲਟੀਮੇਟ ਫੈਬਰਿਕ, ਅਲਟੀਮੇਟ ਆਈਟਮ, ਸ਼ਾਨਦਾਰ ਆਈਟਮ ਹੈ ਜੀ। ਆ ਚੈੱਕ ਕਰੋ, ਇੱਕ ਆ ਰਿਹਾ ਜੀ ਆਹ ਵਾਲਾ ਪ੍ਰਿੰਟ, ਦੇਖੋ ਕਿੰਨਾ ਸੋਹਣਾ ਹੈ। ਸਾਰੇ ਪ੍ਰਿੰਟ ਲਾਜਵਾਬ ਹੈ ਜੀ, ਫਲੋਰਸੈਂਟ ਕਲਰ ਆ। ਆ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਕਲਰ ਦੇਖੋ, ਪ੍ਰਿੰਟ ਦੇਖੋ, ਜ਼ਬਰਦਸਤ ਸ਼ੇਡ ਹੈ। ਲਓ ਜੀ, ਇੱਕ ਆਏਗਾ ਨੀਚੇ ਵਾਲੇ ਚ ਕਲਰ ਆ ਗਿਆ ਜੀ ਆਹ ਵਾਲਾ ਗਾਜਰੀ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ ਹੈ, ਬਿਊਟੀਫੁਲ ਸ਼ੇਡ ਹੈ ਜੀ, ਬਿਊਟੀਫੁਲ ਐਲੀਗੈਂਟ ਪੀਸ ਲੈ ਕੇ ਆਇਆ, ਸਾਰੇ ਐਲੀਗੈਂਟ ਪ੍ਰਿੰਟ ਲੈ ਕੇ ਆਇਆ ਤੁਹਾਡੇ ਵਾਸਤੇ। ਟੌਪ ਸੇਲਿੰਗ ਪ੍ਰਿੰਟ ਨੇ ਔਰ ਇਸ ਟਾਈਮ ਦੇ ਨਵੇਂ ਪ੍ਰਿੰਟ ਨੇ। ਆਏ ਹਾਏ ਹਾਏ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਪਿੰਕ ਸ਼ੇਡ, ਪ੍ਰਿੰਟ ਦੇਖੋ ਕਿੰਨਾ ਪਿਆਰਾ ਜੀ, ਸੁਪਰ ਹਿੱਟ ਪ੍ਰਿੰਟ ਹੈ, ਸੁਪਰ ਹਿੱਟ ਪ੍ਰਿੰਟ। ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ, ਅਲਟੀਮੇਟ ਪ੍ਰਿੰਟ ਹੈ। ਰੋਮੀ, ਨਿਗਾਹ ਕਰਾ ਦੇ ਥੋੜਾ ਜਿਹਾ ਕਲੋਜ਼ ਕਰਕੇ, ਆਰੀ ਵਰਕ ਕਰਿਆ ਹੋਇਆ ਸਾਰਾ ਉੱਪਰ। ਇਸ ਟਾਈਮ ਦੀ ਸੁਪਰ ਹਿੱਟ ਆਈਟਮ ਹੈ ਜੀ। ਆ ਲਓ, ਔਰ ਫੁੱਲ ਕੁਆਂਟੀਟੀ ਵਿੱਚ ਸਟਾਕ ਮੰਗਾ ਰਿਹਾ, ਫੁੱਲ ਕੁਆਂਟੀਟੀ ਵਿੱਚ। ਆ ਚੈੱਕ ਕਰੋ ਦੁਪੱਟਾ। ਇੱਕ ਪ੍ਰਿੰਟ ਆ ਵਾਲਾ ਆਏਗਾ ਕਰੀਮ ਕਲਰ ਦਾ, ਫਲਾਵਰ ਪ੍ਰਿੰਟ ਦੇਖੋ ਇਹਦਾ ਕਿੰਨਾ ਪਿਆਰਾ ਹੈ। ਔਰ ਸਾਰੀ ਸਾਰੀ ਡਿਜੀਟਲ ਪ੍ਰਿੰਟਿੰਗ ਹੈ, ਸਾਰੀ ਸਾਰੀ ਡਿਜੀਟਲ ਪ੍ਰਿੰਟਿੰਗ ਚੈੱਕ ਕਰੋ, ਲਾਜਵਾਬ ਪ੍ਰਿੰਟ ਹੈ ਜੀ। ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਡਿਜੀਟਲ ਦੁਪੱਟਾ ਲੱਗਾ ਹੈ ਟਾਈ ਐਂਡ ਡਾਈ ਦੇ ਵਿੱਚ। ਆ ਲਓ, ਕਿੰਨਾ ਸ਼ਾਨਦਾਰ ਦੁਪੱਟਾ ਹੈ, ਆ ਦੇਖੋ। ਲਓ ਜੀ, ਇੱਕ ਪ੍ਰਿੰਟ ਆਏਗਾ ਜੀ ਆਹ ਵਾਲਾ। ਇਹ ਪ੍ਰਿੰਟ ਇਹੋ ਜਿਹਾ ਵੀ ਥੋੜਾ ਮਦਰ ਲੁੱਕ 'ਚ ਵੀ ਚੱਲੇਗਾ, ਜਿਵੇਂ ਆਪਾਂ ਮਦਰ ਲੁੱਕ ਲਈ ਲੈਣਾ ਤਾਂ ਸਭ ਤੋਂ ਸੋਹਣਾ ਪ੍ਰਿੰਟ ਹੈ, ਚਾਹੇ ਜਿਹੜਾ ਮਰਜ਼ੀ ਪਾ ਲੇ, ਕਲਰ ਬਹੁਤ ਸੋਹਣਾ ਹੈ। ਫਾਰਮ ਸ਼ੇਡ ਹੈ, ਕਲਰ ਇਸ ਟਾਈਮ ਟ੍ਰੈਂਡਿੰਗ ਚੱਲ ਰਿਹਾ ਔਰ ਪ੍ਰਿੰਟ ਬੜਾ ਪਿਆਰਾ ਹੈ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਆ ਦੇਖੋ, ਸ਼ਾਨਦਾਰ ਪ੍ਰਿੰਟਿੰਗ ਹੈ। ਔਰ ਇੱਕ ਸ਼ੇਡ ਆ ਰਿਹਾ ਜੀ ਸਕਾਈ ਬਲੂ, ਕਲਰ ਦੇਖੋ ਕਿੰਨਾ ਪਿਆਰਾ ਹੈ ਜੀ, ਅਲਟੀਮੇਟ ਸ਼ੇਡ। ਸਾਰੇ ਰੰਗ ਨਵੇਂ, ਸਾਰੇ ਡਿਜ਼ਾਈਨ ਨਵੇਂ, ਜਿਹੜਾ ਮਰਜ਼ੀ ਬਾਈ ਕਰ ਲਓ। ਸੁਪਰ ਹਿੱਟ ਆਈਟਮ ਹੈ ਇਸ ਟਾਈਮ ਦੀ। ਕਿੰਨੀ ਦੀ ਹੋਊਗੀ?
ਚੱਲ ਵੀ।
ਆ ਦੇਖੋ, ਇੱਕ ਆਏਗਾ ਜੀ ਆਹ ਵਾਲਾ ਪ੍ਰਿੰਟ ਮਸਟਰਡ ਕਲਰ ਦਾ। ਲੋ ਜੀ, ਹੁਣ ਆਪਦਾ ਕੋਈ ਵੀ ਬਾਏ ਕਰ ਲਿਓ, ਸਾਰੇ ਡਿਜ਼ਾਈਨ, ਸਾਰੇ ਪ੍ਰਿੰਟ ਬਹੁਤ ਸੋਹਣੇ ਆ। ਇਸ ਦੀ ਮਸਟਰਡ ਬਾਟਮ ਆ ਰਹੀ ਆ ਔਰ ਆ ਆ ਰਿਹਾ ਇਸ ਦਾ ਦੁਪੱਟਾ। ਸੋ ਪ੍ਰਾਈਸ ਇਸ ਦਾ ਹੋਊਗਾ ਜੀ 2650 ਰੁਪਏ। ਜਿਹੜਾ ਬਾਟਮ ਵਰਕ ਹੈ ਜੀ ਵਿੱਚ ਯੈਲੋ ਕਲਰ ਦਾ, ਉਹਦਾ 2850। ਇੱਕ ਆਇਆ ਬਾਟਮ ਵਰਕ ਨਾਲ, ਉਸਦਾ 2850, ਬਾਕੀ ਸਾਰੇ 2650 ਵਾਲੇ ਆ। ਸੋ ਆਪਦਾ ਸਕਰੀਨਸ਼ਾਟ ਲੈ ਕੇ ਕੋਈ ਵੀ ਬਾਏ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਓਹੋ, ਇੱਕ ਆ ਸੈੱਟ ਨਵਾਂ ਆਇਆ ਜੀ, ਆ ਵੀ ਆਈਟਮ ਚੈੱਕ ਕਰ ਲਓ, ਕੀ ਰੇਟ ਦੀ ਆਈ ਹੈ ਇਹ? ਆ ਵੀ ਆਈਟਮ ਨਵੀਂ ਆਈ ਹੈ।
ਇਹ ਪਿਓਰ ਟੈਬੀ ਲਾਈਨ ਦੇ ਸੂਟ ਆਏ ਆ ਜੀ ਡਿਜੀਟਲ ਪ੍ਰਿੰਟ ਦੇ। ਪਿਓਰ ਟੈਬੀ ਲਾਈਨ ਦੇ ਡਿਜੀਟਲ ਪ੍ਰਿੰਟ ਦੇ ਸੂਟ ਆਏ ਆ, ਨਾਲ ਪਿਓਰ ਮਸਲੀਨ ਦੀ ਬੋਟਮ ਹੈ ਜੀ। ਛੱਬੀਆਂ ਦਾ ਲੱਗੀਆਂ ਹੋਈਆਂ ਹੈ। ਦੱਸੀ ਕੀ ਛੱਬੀਆਂ ਦੇ ਦੀਆਂ। ਟੈਬੀ ਲਾਈਨ ਦਾ ਦੁਪੱਟਾ ਆ ਰਿਹਾ ਜੀ। ਪਿਓਰ ਟੈਬੀ ਲਾਈਨ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਆ ਰਹੀ ਹੈ, ਪਿਓਰ ਟੈਬੀ ਲਾਈਨ ਦਾ ਦੁਪੱਟਾ ਆ ਰਿਹਾ। ਇਸ ਦਾ ਪ੍ਰਾਈਸ ਕਨਫਰਮ ਨਹੀਂ ਹੈਗਾ ਹਜੇ, ਸੈੱਟ ਨਵਾਂ ਹੀ ਆਇਆ। ਇਸ ਦਾ ਤੁਸੀਂ ਮੈਸੇਜ ਕਰ ਦਿਓ, ਤੁਹਾਨੂੰ ਪ੍ਰਾਈਸ ਦੱਸ ਦਾਂਗੇ। ਸੋ ਬਾਕੀ ਜਿਹੜਾ ਤੁਹਾਨੂੰ ਦਿਖਾਈ ਆ ਆਈਟਮ, ਇਹਦੇ ਕਲਰ ਸਾਰੇ ਦੇਖ ਲਓ। ਇਸ ਦਾ ਪ੍ਰਾਈਸ ਕਨਫਰਮ ਨਹੀਂ ਹੈਗਾ, ਮੈਂ ਫੇਰ ਕਹਿ ਰਿਹਾ ਵੀਡੀਓ ਦੇ ਵਿੱਚ। ਤੁਸੀਂ ਥੋੜੀ ਦੇਰ ਬਾਅਦ ਜਿਵੇਂ ਮੈਸੇਜ ਕਰੋਗੇ, ਅਸੀਂ ਬਿੱਲ ਚੈੱਕ ਕਰਕੇ ਦੇਖ ਕੇ ਦੱਸ ਦਿੰਦੇ ਹਾਂ ਵੀ ਕੀ ਪ੍ਰਾਈਸ ਨਿਕਲਦਾ ਇਹਦਾ। ਆਹ ਦੇਖੋ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਕਲਰ ਦੇਖੋ, ਟੈਬੀ ਲਾਈਨ ਦਾ ਸੂਟ ਆ ਰਿਹਾ ਜੀ, ਨਾਲ ਮਸਲੀਨ ਦੀ ਬੋਟਮ ਹੈ, ਟੈਬੀ ਲਾਈਨ ਦਾ ਦੁਪੱਟਾ ਆ ਰਿਹਾ, ਟੈਬੀ ਲਾਈਨ ਦਾ ਡਿਜੀਟਲ ਪ੍ਰਿੰਟ। ਔਰ ਫੈਬਰਿਕ ਇਸ ਟਾਈਮ ਦਾ ਇਹ ਲਾ ਲਓ ਕਿ ਸਮਰ ਦਾ ਸਭ ਤੋਂ ਸਪੈਸ਼ਲ ਫੈਬਰਿਕ ਹੈ ਇਹ, ਸਭ ਤੋਂ ਕੂਲ ਫੈਬਰਿਕ ਹੈ, ਸਭ ਤੋਂ ਕੰਫਰਟੇਬਲ, ਸਭ ਤੋਂ ਕੂਲ, ਸਭ ਤੋਂ ਸੌਫਟਨੈਸ ਫੈਬਰਿਕ ਹੈ ਜੀ ਇਹ। ਸੌਫਟਨੈਸ ਬਹੁਤ ਹੈ ਇਸ ਫੈਬਰਿਕ ਵਿੱਚ। ਆ ਚੈੱਕ ਕਰੋ, ਸਭ ਤੋਂ ਸੌਫਟ ਕੁਆਲਿਟੀ ਦਾ ਫੈਬਰਿਕ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਕਲਰ ਦੇਖੋ, ਕੋਈ ਵੀ ਪ੍ਰਿੰਟ, ਕੋਈ ਵੀ ਕਲਰ ਡਿਜ਼ਾਈਨ ਪਸੰਦ ਹੋਇਆ। ਇਸ ਦਾ ਪ੍ਰਾਈਸ ਕਨਫਰਮ ਨਹੀਂ ਹੈਗਾ, ਇਸ ਦਾ ਤੁਸੀਂ ਮੈਸੇਜ ਕਰੋਗੇ, ਤੁਹਾਨੂੰ ਪ੍ਰਾਈਸ ਦੱਸ ਦਾਂਗੇ। ਸੋ ਇਹ ਬਿੱਲ ਇਹਦਾ ਨੀਚੇ ਪਿਆ, ਬਿੱਲ ਆਇਆ ਹੋਇਆ, ਕਿਉਂਕਿ ਪੀਸ ਆਏ ਨਵਾਂ ਹੀ ਆਇਆ। ਇਹਦਾ ਬਿੱਲ, ਇਹਦਾ ਪ੍ਰਾਈਸ ਮੈਨੂੰ ਖੁਦ ਨੂੰ ਨਹੀਂ ਪਤਾ ਕੀ ਆਇਆ। ਆ ਲਓ, ਚੈੱਕ ਕਰੋ। ਸੋ ਕੋਈ ਵੀ ਬਾਈ ਕਰ ਲਿਓ। ਬਾਕੀ ਆਰਡਰ ਕਰਨਾ ਦੋ ਨੰਬਰ ਨੇ, 7837015332, 85, 7837015332, 8528300084, ਦੋ ਨੰਬਰਾਂ ਦੇ WhatsApp ਚੱਲਦਾ ਹੈ। ਸਾਨੂੰ WhatsApp ਤੇ ਹੀ ਵੱਧ ਤੋਂ ਵੱਧ ਮੈਸੇਜ ਕਰਿਓ। ਬਾਕੀ ਡਿਸਕ੍ਰਿਪਸ਼ਨ 'ਚ ਵੀ ਦੋਨੋਂ ਨੰਬਰ ਪਾਏ ਹੋਏ ਆ। ਬਾਕੀ ਜੇ ਤੁਹਾਨੂੰ ਕੋਈ ਡਿਟੇਲ ਚਾਹੀਦੀ ਹੈ, WhatsApp DM ਕਰ ਦਿਓ, ਤੁਹਾਨੂੰ ਸਾਰੀ ਡਿਟੇਲ ਉੱਥੇ ਸ਼ੇਅਰ ਕਰ ਦਾਂਗੇ। ਸੋ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। Thank you.